ਓ ਪੁੱਤ, ਓਏ ਕੀ ਕਰਨ ਡਿਆ? ਇੱਧਰ ਆ ਜਰਾ। ਓ ਤੇਰੀ ਮਾਂ ਕਦੋਂ ਦੀ ਗਈ ਓ ਭੋਲੀ ਤਾਈ ਘਰ, ਓ ਜਰਾ ਉਹਨੂੰ ਸੱਦ ਕੇ ਤੇ ਲਿਆ।
ਓ ਕਿਉਂ ਡੈਡੀ, ਤੈਨੂੰ ਘਰ ਵਿੱਚ ਸ਼ਾਂਤੀ ਚੰਗੀ ਨਹੀਂ ਲੱਗਦੀ? ਹੋਏ ਉਹਨੇ ਆਉਂਦਿਆਂ ਹੀ ਲਾਹਣਤਾਂ ਵਾਲਾ ਗ੍ਰੰਥ ਖੋਲ ਕੇ ਬਹਿ ਜਾਣਾ ਵਾ, ਫਿਰ ਸੁਣਦਾ ਰਹੀਂ।
ਓਏ ਤੂੰ ਸੱਦ ਕੇ ਤੇ ਲਿਆ, ਓ ਤਕਾਲਾਂ ਪੈ ਚੱਲੀਆਂ, ਕੋਈ ਸਬਜ਼ੀ ਸੁਬਜੀ ਬਣਾਵੇ। ਓ ਨਾਲੇ ਉਹਨੂੰ ਆਖੀਂ ਵੀ ਆਉਂਦਿਆਂ ਮਾਣੀ ਦੀ ਦੁਕਾਨ ਤੋਂ ਕੋਈ ਹਰੀ ਸਬਜ਼ੀ ਫੜ ਲਿਆਵੇ। ਓ ਮੈਨੂੰ ਡਾਕਟਰ ਨੇ ਹਰੀਆਂ ਸਬਜ਼ੀਆਂ ਦੱਸੀਆਂ ਵਾ।
ਡਾਕਟਰ ਨੇ ਤੇ ਇਹ ਵੀ ਦੱਸਿਆ ਵਾ ਵੀ ਸ਼ਰਾਬ ਨਹੀਂ ਪੀਣੀ ਤੇ ਦਿਹਾੜੀ ਦਿਹੂੜੀ ਲਾਉਣੀ ਆ, ਉਹ ਤੇ ਤੂੰ ਮੰਨਦਾ ਨਹੀਂ ਆ।
ਮੈਂ ਨਿਆਣਾ ਨਹੀਂ ਜੰਮਿਆ, ਮੈਂ ਪਿਓ ਹੀ ਜੰਮ ਬੈਠਾ ਵਾਂ। ਓ ਜਾ ਇੱਥੋਂ ਪਾਣੀ ਦਾ ਗਲਾਸ ਲੈ ਕੇ ਆ ਇੱਕ।
ਓ ਡੈਡੀ, ਜਿੰਨਾ ਪਾਣੀ ਤੂੰ ਦਿਹਾੜੀ 'ਚ ਪੀਨਾ ਵਾ ਨਾ, ਪੱਕੀ ਗੱਲ ਤੂੰ ਪਿਛਲੇ ਜਨਮ 'ਚ ਊਠ ਹੋਣਾ ਵਾ। ਆ ਲੈ ਡੈਡੀ, ਪੀ ਲਾ ਪਾਣੀ।
ਓ ਪਾਣੀ ਤੂੰ ਨੰਗਾ ਹੀ ਲੈ ਆਇਆ ਵਾ।
ਹੋਰ ਮੈਨੂੰ ਕੱਛਾ ਪਾ ਕੇ ਲਿਆਉਂਦਾ? ਓ ਚੱਲ, ਓ ਮੈਂ ਮੰਮੀ ਨੂੰ ਬੁਲਾ ਕੇ ਲਿਆਉਣਾ ਵਾ। ਓ ਤੂੰ ਘੜੀ ਆਰਾਮ ਕਰ ਲਾ, ਓ ਸੌਂ ਸੌਂ ਕੇ ਥੱਕ ਗਿਆ ਹੋਣਾ ਵਾ।
ਕੀ ਦੱਸਾਂ ਭੈਣ ਜੀ, ਸਾਰਾ ਦਿਨ ਨਿਕਲਿਆ ਨਹੀਂ ਜਾਂਦਾ ਘਰੋਂ, ਏਦਾਂ ਹੀ ਬਸ। ਕੰਮ ਧੰਦਾ ਕਰਕੇ ਹੁਣੇ ਵਿਹਲੀ ਹੋ ਕੇ ਆਈ ਸੀ।
ਓ ਨਾਰੀ ਸ਼ਕਤੀ, ਜੇ ਤੁਹਾਡੀ ਗੋਲਮੇਜ ਕਾਨਫਰੰਸ ਖਤਮ ਹੋ ਗਈ ਹੋਵੇ ਤੇ ਘਰ ਚਲੀਏ।
ਹਾਏ ਹਾਏ, ਮੈਂ ਘਰੋਂ ਨਿਕਲ ਕੇ ਜਾਵਾਂ, ਤੁਹਾਡੇ ਸਾਰੇ ਟੱਬਰ ਦੀ ਪੂਛ ਨੂੰ ਅੱਗ ਹੀ ਲੱਗ ਜਾਂਦੀ ਆ।
ਹੋ ਮੰਮੀ, ਓ ਹੁਣ ਬਸ ਕਰੋ, ਓ ਚੁਗਲੀਆਂ ਵਾਲੀ ਕਿਤਾਬ ਬੰਦ ਕਰ ਲਓ, ਓ ਬਾਕੀ ਕੱਲ ਨੂੰ ਕਰ ਲਿਓ।
ਮੈਂ ਇੱਥੇ ਚੁਗਲੀਆਂ ਕਰਨੀ ਆ? ਹੱਦ ਹੋ ਗਈ ਤੇਰੇ ਵਾਲੀ ਵੀ।
<laughs> ਓ ਹੋਰ ਮੰਮੀ, ਇੱਥੇ ਕੌਣ ਬਣੇਗਾ ਕਰੋੜਪਤੀ ਖੇਡਣ ਡਈ ਆ? ਓਏ ਉਧਰ ਤੇਰੇ ਸਿਰ ਦਾ ਸਾਈਂ ਮੇਰਾ ਸਿਰ ਖਾਣ ਡਿਆ ਵਾ ਵੀ ਉਹਨੂੰ ਭੁੱਖ ਲੱਗੀ ਆ।
ਹਾਏ ਮੇਰੇ ਰੱਬਾ, ਹੁਣੇ ਤੁਹਾਨੂੰ ਚਾਰ ਚਾਰ ਤੋਸੇ ਖਵਾ ਕੇ ਆਈ ਆ, ਆ ਤੁਹਾਡੇ ਢਿੱਡਾਂ 'ਚ ਦੇਵ ਵਸਣ ਡਿਆ ਵਾ।
ਓ ਮੰਮੀ, ਓ ਡੈਡੀ ਨੂੰ ਤੇ 2-2 ਘੰਟੇ ਬਾਅਦ ਭੁੱਖ ਲੱਗ ਜਾਂਦੀ ਆ, ਲੱਗਦਾ ਉਹਦੇ ਢਿੱਡ ਵਿੱਚ ਕੀੜੇ ਆ।
ਉਹਦੇ ਢਿੱਡ 'ਚ ਕੀੜਾ ਨਹੀਂ ਆ, ਉਹਦੇ ਦਿਮਾਗ 'ਚ ਕੀੜਾ ਵਾ, ਕੱਢਣ ਵਾਲਾ ਹੋਇਆ ਵਾ।
ਓ ਨਾਲੇ ਮੰਮੀ, ਓ ਡੈਡੀ ਕਹਿੰਦਾ ਸੀ ਆਉਂਦਿਆਂ ਹੱਟੀ ਤੋਂ ਕੋਈ ਹਰੀ ਸਬਜ਼ੀ ਫੜ ਲਿਆਵੀਂ, ਓ ਡਾਕਟਰ ਨੇ ਉਹਨੂੰ ਹਰੀਆਂ ਸਬਜ਼ੀਆਂ ਦੱਸੀਆਂ ਵਾ।
ਆਹੋ, ਚੱਲੀ ਮਦਰਸੇ ਪਹਾੜੀ ਗਾਜਰਾਂ ਲੈਣ। ਆਇਆ ਵੱਡਾ, ਨਾ ਉਹਨੂੰ ਕੰਮ ਨਾ ਕਾਰ, ਸਾਰਾ ਦਿਨ ਮੰਜੇ ਤੇ ਲੱਗਾ ਰਹਿੰਦਾ ਵਾ। ਚੰਗਾ ਭੈਣ ਜੀ, ਚੱਲਦੀ ਆ ਮੈਂ, ਇਹਨਾਂ ਤੇ ਮੇਰੀ ਜਾਨ ਹੀ ਖਾ ਲਈ ਆ। 2 ਮਿੰਟ ਘਰੋਂ ਨਿਕਲ ਕੇ ਜਾਈਏ, ਮਗਰ ਹੀ ਪੈ ਜਾਂਦੇ ਆ।
ਓ ਮੰਮੀ, ਤੂੰ ਦਾਜ ਵਿੱਚ ਮੰਜੇ ਲਿਆਈ ਕਿਉਂ ਸੀ? ਓ ਦਰੀਆਂ ਲੈ ਆਉਂਦੀ, ਨਾਲੇ ਕਿਰਾਏ ਤੇ ਚਾੜ੍ਹ ਲੈਂਦੇ।
ਗੱਲਾਂ ਨਾ ਕਰ ਬਹੁਤੀਆਂ, ਖਾਏਗਾ ਨਾਸਾ ਤੇ ਇੱਕ। ਜਾ ਟੋਕਰੀ ਫੜ ਕੇ ਲਿਆ ਘਰੋਂ। ਮੈਂ ਤਾਈ ਬਚਨੀ ਦੀ ਹਵੇਲੀਓਂ ਨਾ ਚਲਾਈ ਬਾਥੂ ਤੋੜ ਕੇ ਲਿਆਵਾਂ, ਤੇ ਲਿਆ ਟੋਕਰੀ ਘਰੋਂ। ਛੇਤੀ ਆਵੀਂ ਲੈ ਕੇ, ਬਹਿ ਨਾ ਜਾਈਂ ਹੁਣ ਘਰ।
ਵੇਖ ਆ ਕਿੱਦਾਂ ਮਨੇਰੇ ਸੂਟ ਬੂਟ ਪਾ ਕੇ ਤਿਆਰ ਹੋ ਜਾਂਦਾ, ਜਿੱਦਾਂ ਭਗਵੰਤ ਮਾਨ ਦਾ ਪੀਏ ਹੁੰਦਾ।
ਉਹ ਸੂਟ ਬੂਟ ਪਾ ਕੇ ਮੈਂ ਕਿਹੜਾ ਮੇਲੇ ਚੱਲਿਆ ਵਾਂ? ਉਹ ਕੰਮ ਕਰਨ ਹੀ ਚੱਲਿਆ ਵਾਂ।
ਆਟਾ ਘਰ 'ਚ ਹੈ ਨਹੀਂ ਆ, ਨਿਆਣਿਆਂ ਦਾ ਦੁੱਧ ਵੀ ਮੁੱਕਾ ਵਾ। ਮੈਂ 20-20 ਦੀ ਖੰਡ ਪੱਤੀ ਲਿਆ ਕੇ ਟਾਈਮ ਪਾਸ ਕਰਨ ਡਈ ਆ।
ਉਹ ਤੂੰ ਫਿਕਰ ਨਾ ਕਰ, ਉਹ ਮੈਂ ਕਰਦਾ ਕੋਈ ਜੁਗਾੜ।
ਜਾਂ ਤਾਂ ਫਿਰ ਚੱਜ ਦਾ ਕੰਮ ਲੱਭ ਲੈ, ਜਾਂ ਫਿਰ ਮੈਨੂੰ ਪੇਕੇ ਛੱਡ ਆ।
ਉਹ ਹੈਂ ਦੱਸ ਕੰਬਲੀ, ਉਹ ਪੇਕੇ ਕੋ ਜਾਣਾ ਵਾ? ਉਹ ਕਰਦਾ ਕੋਈ ਅੱਜ ਮੈਂ ਜੁਗਾੜ, ਲੈ ਕੇ ਆਉਣਾ ਸੌਦਾ ਪੱਤਾ।
ਵੇਖ ਲੈਨੇ ਆ, ਸ਼ਾਮਾਂ ਕਿਹੜੀਆਂ ਦੂਰ ਵਾ।
ਉਹ ਨਾਲੇ ਅੱਜ ਨਾ ਸ਼ਾਮਾਂ ਨੂੰ ਰੋਟੀ ਨਾ ਬਣਾਈਂ, ਮੈਂ ਸ਼ਾਮਾਂ ਨੂੰ ਨਾ ਕੁਲਚੇ ਲੈ ਕੇ ਆਉਂਗਾ।
ਆਟਾ ਤੇਰੇ ਕੋਲ ਪੂਰਾ ਨਹੀਂ ਹੁੰਦਾ, ਕੁਲਚੇ ਖਵਾਲਣੇ ਆ ਤੁਸੀਂ।
ਓਏ ਆਹ ਕਿੱਥੋਂ ਆ ਗਿਆ ਠੱਗ ਮਹਿਕਮਾ?
ਉਹ ਪੁੱਤ, ਉਹ ਡੈਡੀ ਤੇਰਾ ਘਰੇ ਹੀ ਆ?
ਓਏ ਅੰਕਲਾ, ਉਹ ਤੇ ਚੰਗਾ ਭਲਾ ਕੰਮ ਤੇ ਜਾਂਦਾ ਹੁੰਦਾ ਸੀ। ਜਦੋਂ ਦੇ ਤੂੰ ਉਹਦੇ ਪੈਸੇ ਸ਼ੇਅਰ ਮਾਰਕਿਟ ਵਿੱਚ ਲਵਾਤੇ ਆ ਨਾ, ਉਹ ਤੇ ਦਿਹਾੜੀ ਲਾਉਣੋਂ ਵੀ ਗਿਆ।
ਉਹ ਪੁੱਤ, ਉਹ ਤੂੰ ਅਜੇ ਨਿਆਣਾ ਵਾ, ਉਹ ਤੈਨੂੰ ਕੀ ਪਤਾ ਇਨਵੈਸਟਮੈਂਟ ਕੀ ਹੁੰਦੀ ਆ?
ਉਹ ਬੈਠਾ ਈ ਅਰਥ ਸ਼ਾਸਤਰੀ ਮਨਮੋਹਨ ਸਿੰਘ, ਉਹਨੂੰ ਸਮਝਾ ਲਾ।
ਉਹ ਬੱਲੇ ਬੱਲੇ ਬਲਜਿੰਦਰ ਸਿਆਂ, ਉਹ ਕੀ ਹਾਲ ਆ?
ਉਹ ਠੀਕ ਠਾਕ, ਤੂੰ ਸੁਣਾ?
ਬਸ ਵਧੀਆ।
ਉਹ ਜਾ ਪੁੱਤ, ਉਹ ਭਾਜੀ ਹੁਣਾਂ ਤੇ ਕੁਰਸੀ ਫੜ ਕੇ ਲਿਆ ਤੇ ਨਾਲੇ ਕੋਈ ਪਾਣੀ ਧਾਣੀ ਲਿਆ। ਬਹਿ ਜਾਓ ਓਨਾ ਚਿਰ ਇੱਥੇ ਬਹਿ ਜਾਓ। ਹਾਂ, ਠੀਕ ਠਾਕ, ਵਧੀਆ ਵਧੀਆ। ਉਹ ਤਾਂ ਇੱਥੇ ਲਾ ਦੇ ਕੁਰਸੀ। ਉਹ ਪੁੱਤ, ਪਾਣੀ ਨਹੀਂ ਲਿਆ?
ਓ ਡੈਡੀ, ਇਹ ਪ੍ਰਜਾਤੀ ਪਾਣੀ ਨਹੀਂ ਪੀਂਦੀ, ਖੂਨ ਪੀਂਦੀ ਆ, ਖੂਨ।
ਉਹ ਪਾਣੀ ਨੂੰ ਛੱਡ ਬਲਜਿੰਦਰ ਸਿਆਂ, ਉਹ ਮੈਂ ਇੱਕ ਨਵੀਂ ਸਕੀਮ ਲੈ ਕੇ ਆਇਆ ਵਾਂ। ਉਹ ਡਾਲਰਾਂ 'ਚ ਖੇਡੇਂਗਾ, ਡਾਲਰਾਂ 'ਚ।
ਓਏ ਹੁਣ ਕਿਹੜਾ ਨਵਾਂ ਹੀ ਸੱਪ ਕੱਢ ਲਿਆ ਵਾ?
ਉਹ ਬਲਜਿੰਦਰ ਸਿਆਂ, ਉਹ ਇਹਨੂੰ ਕ੍ਰਿਪਟੋ ਕਰੰਸੀ ਕਹਿੰਦੇ ਆ। ਓਏ ਆਉਣ ਵਾਲਾ ਯੁੱਗ ਕ੍ਰਿਪਟੋ ਕਰੰਸੀ ਦਾ ਵਾ।
ਓਏ ਹੁਣ ਇਹ ਕਿਹੜੀ ਨਵੀਂ ਬਲਾ ਆ ਗਈ ਆ?
ਉਹ ਇਹ ਤੇ ਬੜੀ ਪੁਰਾਣੀ ਆ। ਉਹ ਕ੍ਰਿਪਟੋ ਕਰੰਸੀ ਦਾ ਇੱਕ ਨਵਾਂ ਟੋਕਨ ਆਇਆ ਵਾ, ਉਹ 50,000 ਦੇ ਖਰੀਦ ਲਾ।
ਉਹ ਮੇਰਾ ਕੀ ਫਾਇਦਾ ਹੋਊਗਾ ਵਿੱਚ?
ਉਹ ਤੂੰ 50,000 ਦੇ ਟੋਕਨ ਖਰੀਦੇ, ਉਹ 6 ਕੁ ਮਹੀਨਿਆਂ ਤੱਕ ਲੱਖ ਰੁਪਏ ਦੇ ਹੋ ਜਾਣੇ ਆ।
ਓਏ ਅੰਕਲਾ, ਕ੍ਰਿਪਟੋ ਕਰੰਸੀ ਵਿੱਚ ਕਿਹੜਾ ਤੇਰਾ ਤਾਇਆ ਬੈਠਾ ਵਾ ਜਿਹੜਾ 6 ਮਹੀਨਿਆਂ 'ਚ ਦੁੱਗਣੇ ਕਰ ਦੂਗਾ?
ਉਹ ਬਿਟਕੋਇਨ ਦਾ ਨਾਂ ਸੁਣਿਆ ਵਾ? ਉਹ 100 ਕੁ ਰੁਪਏ ਦਾ ਹੁੰਦਾ ਸੀ, ਓਏ ਅੱਜ 50 ਲੱਖ ਤੋਂ ਵੀ ਮਹਿੰਗਾ ਵਾ।
ਓਏ ਅੰਕਲਾ, ਪਹਿਲਾਂ ਵੀ ਤੂੰ ਸਾਡਾ 60,000 ਰੁਪਇਆ ਸ਼ੇਅਰ ਮਾਰਕਿਟ ਵਿੱਚ ਲਵਾਇਆ ਸੀ, ਉਹਦਾ ਕੀ ਬਣਿਆ? ਉਹ ਵੀ ਡੁੱਬ ਹੀ ਗਏ।
<laughs> ਓ ਪੁੱਤ, ਉਹ ਤੇ ਮਾਰਕੀਟ ਹੀ ਡਿੱਗੀ ਸੀ, ਉਹ ਤਾਂ ਤੁਹਾਡੇ ਪੈਸੇ ਡੁੱਬ ਗਏ ਆ।
ਉਹ ਮਾਰਕੀਟ ਦੇ ਥੱਲੇ ਚੰਗੀ ਤਰ੍ਹਾਂ ਪਿੱਲਰ ਪੁੱਲਰ ਦੇ ਕੇ ਲੈਂਟਰ ਪਾਓ ਹਾਂ, ਡਿੱਗ ਕਿਉਂ ਪੈਂਦੀ ਆ?
ਓ ਕਾਕਾ, ਉਹ ਇੱਕ ਵਾਰੀ ਕ੍ਰਿਪਟੋ ਕਰੰਸੀ 'ਚ ਪੈਸੇ ਲਾ ਕੇ ਤੇ ਵੇਖੋ ਹਾਂ। ਉਹ ਤੁਹਾਡੇ ਵਿਹੜੇ 'ਚ ਜੇ ਮੈਂ ਕਰੇਟਾ ਨਾ ਖਿਲਾਰਤੀ ਤੇ ਮੇਰਾ ਨਾਂ ਜੰਟਾ ਨਹੀਂ ਆ।
ਓਏ ਅੰਕਲਾ, ਤੇਰਾ ਵੱਡਾ ਮੁੰਡਾ ਮੇਰੇ ਨਾਲ ਹੀ ਪੜ੍ਹਦਾ ਵਾ। ਓਏ ਉਹ ਦੱਸਦਾ ਹੁੰਦਾ ਵਾ ਕਿੰਨੀ ਕੁ ਤੂੰ ਕਰੇਟਾ ਖਰੀਦ ਲਈ ਆ। ਉਹ ਤੂੰ ਤੇ ਮੋਟਰਸਾਈਕਲ ਵਿੱਚ ਤੇਲ ਵੀ ਵੀਹਾਂ ਵੀਹਾਂ ਦਾ ਪਾਉਣਾ ਵਾ।
ਉਹ ਪੁੱਤ, ਇੱਕ ਵਾਰੀ ਉਹਦੀ ਗੱਲ ਤੇ ਸੁਣ ਲੈ ਪੂਰੀ ਵੀ ਕਹਿੰਦਾ ਕੀ ਆ।
ਉਹ ਡੈਡੀ, ਤੈਨੂੰ ਇਹਦਾ ਨਹੀਂ ਪਤਾ, ਇੱਕ ਵਾਰੀ ਨਾ ਇਹਨੇ ਆਪਣੇ ਮਕਾਨ ਮਾਲਕ ਦੇ ਵੀ ਪੈਸੇ ਸ਼ੇਅਰ ਮਾਰਕਿਟ ਵਿੱਚ ਲਵਾਤੇ ਸੀ।
ਫੇਰ?
ਫਿਰ ਕੀ ਹੋਣਾ ਵਾ, ਹੁਣ ਉਹ ਵੀ ਕਿਰਾਏ ਤੇ ਰਹਿੰਦਾ ਵਾ।
ਓ ਕਾਕਾ, ਉਹ ਜਿਨ੍ਹਾਂ ਦੇ ਪੈਸੇ ਮੈਂ ਲਵਾ ਕੇ ਦੁੱਗਣੇ ਕੀਤੇ ਨਾ, ਉਹਨਾਂ ਦਾ ਨਹੀਂ ਤੈਨੂੰ ਪਤਾ। ਉਹ ਜਿੱਧਰੋਂ ਲੰਘਾਂ ਨਾ, ਉਹ ਲੋਕੀ ਸਲਾਮਾਂ ਕਰਦੇ ਆ।
ਓਏ ਅੰਕਲਾ, ਓਏ ਇੰਨਾ ਝੂਠ ਕਿਉਂ ਬੋਲਦਾ ਵਾ? ਉਹ ਕੱਲ੍ਹ ਤੇਰਾ ਮੁੰਡਾ ਬਾਜ਼ਾਰ ਚੋਂ ਲੰਘਣ ਡਿਆ ਸੀ ਤੇ ਸਾਰੇ ਦੁਕਾਨਾਂ ਵਾਲੇ ਉਹਨੂੰ ਇਹੋ ਹੀ ਕਹਿਣ ਡੇ ਸੀ, ਉਹ ਜਾਂਦਾ ਈ ਠੱਗ ਦਾ ਮੁੰਡਾ, ਉਹ ਜਾਂਦਾ ਈ ਠੱਗ ਦਾ ਮੁੰਡਾ।
ਉਹ ਬਲਜਿੰਦਰ ਸਿਆਂ, ਉਹ ਮੇਰੇ ਕਹੇ ਤੇ ਇੱਕ ਵਾਰੀ ਪੈਸੇ ਲਾ ਕੇ ਤੇ ਵੇਖ ਹਾਂ। ਉਹ ਜੇ ਤੇਰੇ ਐਰਕਾ ਪੈਸੇ ਡੁੱਬ ਗਏ ਨਾ, ਉਹ ਮੈਂ ਜ਼ਿੰਮੇਵਾਰ ਹੋਊਂਗਾ ਉਹਦਾ ਮੈਂ।
ਉਹ ਡੱਡੂਆ ਜਿਹਾ, ਤੈਨੂੰ ਇੱਕ ਵਾਰੀ ਕਿਹਾ ਤੇ ਹੈਗਾ ਵਾ, ਅਸੀਂ ਨਹੀਂ ਪੈਸੇ ਲਾਉਣੇ। ਆ ਡੰਡਾ ਵੇਖ ਲਾ, ਮਾਰ ਮਾਰ ਕੇ ਤੇਰੀ ਪਿੱਛੇ ਵਾਲੀ ਮਾਰਕੀਟ ਸਜਾ ਦੂੰਗਾ। ਤੁਰਦਾ ਬਣ ਇੱਥੋਂ, ਤੁਰਦਾ, ਜੰਟਾ ਠੱਗ।